ਸੋ ਅਗਲੀ ਜਿਹੜੀ ਹਰਜੋਤ ਸਿੰਘ ਜੀ ਗੱਲ ਕਰਦੇ ਜਾਈਏ, ਜਾ ਰਹੇ ਜਿਹੜੇ ਰਾਸ਼ਟਰਪਤੀ ਆ, ਉਹ ਆਪਣਾ ਫੇਅਰਵੈਲ ਐਡਰੈਸ ਮੁਲਕ ਨੂੰ ਜਿਹੜਾ ਕਹਿੰਦੇ ਵੀ ਦੇਣ ਜਾ ਰਹੇ ਆ। ਉਸ ਤੋਂ ਪਹਿਲਾਂ ਉਹਨਾਂ ਨੇ ਕਿਹਾ ਵੀ ਕਹਿੰਦੇ ਵੀ ਮੈਂ ਮੁਲਕ ਦੇ ਲਈ ਆਪਣੀ ਜਿੰਦ ਤੇ ਆਪਣਾ ਜਿਹੜਾ ਜਾਨ ਆ ਉਹ ਸਾਰੀ ਲਾ ਦਿੱਤੀ। I have given my heart and soul to our nation. Farewell address ਜਿਹੜਾ ਉਹਨਾਂ ਨੇ ਕਰਨਾ। ਕਹਿੰਦੇ ਵੀ ਅੱਜ ਪ੍ਰੈਜ਼ੀਡੈਂਟ ਬਾਇਡਨ ਆ ਮੁਲਕ ਨੂੰ ਸੰਬੋਧਨ ਹੋ ਕੇ ਆਪਣੇ 4 ਸਾਲਾਂ ਦੀ ਕਾਰਜਕਾਰੀ ਕੀ ਉਹਨਾਂ ਨੇ ਕੀਤਾ ਉਸ ਬਾਰੇ ਜਿਹੜਾ ਆ ਇਹ ਦੱਸਣਗੇ। ਕਹਿੰਦੇ ਵੀ ਇਹ ਬਾਇਡਨ ਹੋਣਾਂ ਦਾ ਪੰਜਵਾਂ ਤੇ ਫਾਈਨਲ ਫਾਰਮਲ ਐਡਰੈਸ ਹੋਊਗਾ ਓਵਲ ਆਫਿਸ ਦੇ ਵਿੱਚ। 6 ਮਹੀਨੇ ਪਹਿਲਾਂ ਇਹਨਾਂ ਨੇ prime time speech Oval Office ਤੋਂ ਜਿਹੜੀ ਉਹ ਦਿੱਤੀ ਸੀ, ਇਹ ਦੱਸਣ ਦੇ ਲਈ ਵੀ ਉਹ ਰੀ ਇਲੈਕਸ਼ਨ ਕਿਉਂ ਰਨ ਨਹੀਂ ਕਰ ਰਹੇ ਆ। ਸੋ ਵੈਡਨਸਡੇ ਦੀ ਅੱਜ ਦੀ ਜਿਹੜੀ ਇਹ ਸਪੀਚ ਆ, ਇਹ ਕਹਿੰਦੇ ਵੀ ਮਿਸਟਰ ਪ੍ਰੈਜ਼ੀਡੈਂਟ, ਜਿਹੜੇ ਮਿਸਟਰ ਬਾਇਡਨ ਆ, ਉਹਨਾਂ ਦੇ ਐਜ਼ ਏ ਪ੍ਰੈਜ਼ੀਡੈਂਟ ਉਹਨਾਂ ਦੇ ਪੂਰੇ ਸਮੇਂ ਨੂੰ ਜਿਹੜਾ ਰੈਪ ਅਪ ਕਰ ਦੇਵੇਗੀ। ਕਈ ਦਹਾਕਿਆਂ ਤੋਂ, ਤਕਰੀਬਨ 5 ਦਹਾਕਿਆਂ ਤੋਂ, 50 ਸਾਲ ਤੋਂ ਵੱਧ ਸੈਨੇਟਰ, ਲਾਅ ਮੇਕਰ, ਵਾਈਸ ਪ੍ਰੈਜ਼ੀਡੈਂਟ ਤੇ ਪ੍ਰੈਜ਼ੀਡੈਂਟ ਦੇ ਤੌਰ ਦੇ ਉੱਤੇ ਇਹਨਾਂ ਨੇ ਭੂਮਿਕਾ ਜਿਹੜੀ ਉਹ ਨਿਭਾਈ ਹੈਗੀ ਆ। ਸੋ ਬਜ਼ੁਰਗ ਹੋ ਗਏ ਨੇ ਇਹ ਕਾਫੀ, ਉਹਨਾਂ ਦੀ ਸਿਹਤ ਦਾ ਸਭ ਨੂੰ ਹੀ ਪਤਾ ਹੈ ਵੀ ਕਿੱਦਾਂ ਦੇ ਜਿਹੜੇ ਆ ਉਹ ਹਾਲਾਤ ਨੇ। ਅਜੇ ਤੱਕ ਵਾਈਟ ਹਾਊਸ ਨੇ ਇਹ ਨਹੀਂ ਜਿਹੜਾ ਨਸ਼ਰ ਕੀਤਾ ਵੀ ਉਹਨਾਂ ਨੇ ਇਸ ਦੇ ਵਿੱਚ ਬੋਲਣਾ ਕੀ ਹੈਗਾ ਆ, ਪਰ ਕਹਿੰਦੇ ਵੀ ਉਹਨਾਂ ਨੇ ਆਪਣੀ ਥੋੜੇ ਦਿਨ ਪਹਿਲਾਂ ਇੱਕ ਫੋਰਨ ਪਾਲਿਸੀ ਦੇ ਉੱਤੇ ਸਪੀਚ ਦਿੱਤੀ ਸੀਗੀ ਤੇ ਅੱਜ ਜਿਹੜਾ ਜ਼ਰੂਰ ਉਹਨਾਂ ਨੇ ਇਹ ਕਿਹਾ ਆ ਵੀ ਉਹਨਾਂ ਨੇ ਆਪਣੀ ਜਿਹੜੀ ਹਾਰਟ ਤੇ ਸੋਲ ਇਸ ਨੇਸ਼ਨ ਦੇ ਲਈ ਦਿੱਤੀ ਆ ਤੇ ਕਹਿੰਦਾ ਵੀ ਮੈਂ ਬਲੈਸਡ ਆ ਮਿਲੀਅਨ ਟਾਈਮਸ ਜੋ ਮੈਨੂੰ ਅਮਰੀਕਨ ਲੋਕਾਂ ਦਾ ਪਿਆਰ ਤੇ ਜਿਹੜਾ ਸਮਰਥਨ ਆ, ਸਪੋਰਟ ਆ, ਹੁਣ ਤੱਕ ਮਿਲੀ ਹੈਗੀ ਆ। ਸੋ ਦੇਖਦੇ ਆ ਵੀ ਕੀ ਜਿਹੜਾ ਇਸ ਚੀਜ਼ ਨੂੰ ਆਖਦੇ ਆ। ਗਲੋਬਲ ਸਟੇਜ ਦੇ ਉੱਤੇ ਅਮਰੀਕਾ ਦੀ ਕਿਸ ਤਰੀਕੇ ਦੇ ਨਾਲ ਰਿਹਾ, ਹਰ ਇੱਕ ਦੇ ਆਪੋ ਆਪਣੇ ਵਿਚਾਰ ਉਹਨਾਂ ਦੇ ਪ੍ਰਤੀ ਜਿਹੜੇ ਆ ਉਹ ਰਹਿਣਗੇ। ਇਸ ਟਾਈਮ ਜਦ ਬਾਇਡਨ ਹੁਣੀ ਆਫਿਸ ਨੂੰ ਛੱਡ ਰਹੇ ਆ ਤਾਂ ਮਹਿਜ 39% ਅਪਰੂਵਲ ਰੇਟਿੰਗ ਗੈਲਪ ਪੋਲਸ ਦੇ ਮੁਤਾਬਕ ਉਹਨਾਂ ਦੀ ਜਿਹੜੀ ਉਹ ਰਹੀ ਆ। ਇਹਨਾਂ ਦੇ ਜਦੋਂ ਕਹਿ ਸਕਦੇ ਆ ਹਰਜੋਤ ਸਿੰਘ ਜੀ ਵੀ ਪ੍ਰੈਜ਼ੀਡੈਂਸੀ ਦੀ ਸ਼ੁਰੂਆਤ ਹੋਈ ਸੀ, ਅਫਗਾਨਿਸਤਾਨ ਦਾ ਜਿਹੜਾ ਸਭ ਤੋਂ ਵੱਡਾ ਰੌਲਾ ਜਿਹੜਾ ਹੋ ਰਿਹਾ ਸੀ, ਜਿਸ ਤਰੀਕੇ ਦੇ ਨਾਲ ਵਿਡਰਾ ਹੋਇਆ, ਜਿਸ ਤਰੀਕੇ ਦੇ ਨਾਲ 13 ਸਰਵਿਸ ਮੈਂਬਰਸ ਜਿਹੜੇ ਉਹ ਮਾਰੇ ਗਏ ਸੁਸਾਈਡ ਬੰਬਿੰਗ ਦੇ ਵਿੱਚ, ਉਹ ਇੱਕ ਬਹੁਤ ਵੱਡਾ ਇਹਨਾਂ ਦੇ ਉੱਤੇ ਇੱਕ ਦਾਗ ਦੇ ਤੌਰ ਦੇ ਉੱਤੇ ਵੀ ਜਿਹੜਾ ਉਹ ਦੇਖਿਆ ਗਿਆ ਆ। ਰਸ਼ੀਆ, ਨਾਰਥ ਕੋਰੀਆ ਦੇ ਨਾਲ ਜਿੱਦਾਂ ਦੇ ਸੰਬੰਧ ਜਿਹੜੇ ਉਹ ਬਣੇ, ਇਕਨੋਮੀ ਦਾ ਜੋ ਹਾਲਾਤ ਜਿਹੜਾ ਉਹ ਰਿਹਾ, ਇਹਨਾਂ ਨੇ ਕੁਝ ਬਾਈਪਾਰਟੀਜ਼ਨ ਬਿੱਲ ਵੀ ਜਿਹੜੇ ਉਹ ਜ਼ਰੂਰ ਪਾਸ ਜਿਹੜੇ ਉਹ ਕਰਾਏ। ਸੋ let's see ਕੀ ਜਿਹੜਾ ਇਸ ਦੇ ਵਿੱਚ ਆਖਦੇ ਆ, ਪਰ ਇਵੈਂਚੁਅਲੀ ਹਿਸਟਰੀ will ਜੱਜ ਵੀ ਇਹ ਕਿਸ ਤਰੀਕੇ ਦੇ ਨਾਲ ਰਹੇ ਆ। ਉੱਦਾਂ ਤਾਂ ਜਿਹੜੇ ਮੌਜੂਦਾ ਹੁਣ ਆ ਰਹੇ ਨਵੇਂ ਰਾਸ਼ਟਰਪਤੀ ਆ, ਸੌਰੀ, ਆ ਰਹੇ ਜਿਹੜੇ ਰਾਸ਼ਟਰਪਤੀ ਆ ਪ੍ਰੈਜ਼ੀਡੈਂਟ ਟਰੰਪ, ਉਹਨਾਂ ਨੇ ਤਾਂ ਬਾਈਡਨ ਹੁਣਾਂ ਨੂੰ ਵਰਸਟ ਪ੍ਰੈਜ਼ੀਡੈਂਟ ਇਨ ਹਿਸਟਰੀ ਜਿਹੜਾ ਆ ਉਸ ਦਾ ਖਿਤਾਬ ਕਈ ਵਾਰੀ ਦੇ ਦਿੱਤਾ ਹੈਗਾ।